ਇੱਕ ਪਖੰਡੀ ਸਾਧੂ ਕਥਾ ਕਰਦਾ ਰੋਜ਼, ਕਥਾ ਵੀ ਕਾਹਦੀ, ਨਾਂ ਦੀ ਕਥਾ ਸੀ, ਪਰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਨਿੰਦਿਆ ਉਹ ਭਗਤਾਂ ਦੀ ਕਰ ਰਿਹਾ ਸੀ। ਕਥਾ ਦੇ ਵਿੱਚ ਨਿੰਦਿਆ ਨਾਮ ਜਪਣ ਵਾਲਿਆਂ ਦੀ, ਕਥਾ ਦੇ ਵਿੱਚ ਨਿੰਦਿਆ ਰੱਬੀ ਇਬਾਦਤ ਵਿੱਚ ਭਿੱਜਿਆ ਹੋਇਆਂ ਦੀ ਕਰ ਰਿਹਾ। ਅੱਜ ਵੀ ਆਪਾਂ ਆਪਣੇ ਜਗਤ ਵਿੱਚ ਵੇਖ ਰਹੇ ਹਾਂ, ਜਦ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਨਿੰਦਿਆ ਆਪਾਂ ਕਥਾ ਕਰੀਏ, ਕੇਵਲ ਇੱਥੇ ਰੂਹਾਨੀਅਤ ਦੀ ਗੱਲ ਹੋਣੀ ਚਾਹੀਦੀ ਆ, ਇੱਥੇ ਅਧਿਆਤਮਿਕ ਦੀ ਗੱਲ ਹੋਣੀ ਚਾਹੀਦੀ ਆ, ਇੱਥੇ ਗਿਆਨ ਤੇ ਧਿਆਨ ਦੀ ਗੱਲ ਹੋਣੀ ਚਾਹੀਦੀ ਆ, ਇੱਥੇ ਸ਼ਰਧਾ ਭਾਵਨਾ ਦੀਆਂ ਸਾਖੀਆਂ ਹੋਣੀਆਂ ਚਾਹੀਦੀਆਂ ਨੇ, ਇੱਥੇ ਗੁਰ ਇਤਿਹਾਸ ਹੋਣਾ ਚਾਹੀਦਾ, ਇੱਥੇ ਸਿੱਖ ਇਤਿਹਾਸ ਹੋਣਾ ਚਾਹੀਦਾ, ਇੱਥੇ ਗੁਰੂ ਤੇ ਪ੍ਰਮਾਤਮਾ ਨਾਲ ਜੁੜਨ ਵਾਲੀਆਂ ਪ੍ਰੇਮ ਭਰੀਆਂ ਬੈਰਾਗਮਈ ਗੱਲਾਂ ਹੋਣੀਆਂ ਚਾਹੀਦੀਆਂ ਨੇ। ਪਰ ਉਸ ਵੇਲੇ ਬੜੀ ਹੈਰਾਨੀ ਹੋ ਜਾਂਦੀ ਹੈ ਜਦੋਂ ਨਾਮ ਤਾਂ ਕਥਾ ਦਾ ਹੀ ਦਿੱਤਾ ਹੁੰਦਾ, ਪਰ ਉਸ ਕਥਾ ਦੀ ਆੜ ਵਿੱਚ ਇੱਕ ਪ੍ਰਚਾਰਕ ਦੂਜੇ ਪ੍ਰਚਾਰਕ ਨੂੰ ਨਿੰਦੀ ਜਾ ਰਿਹਾ, ਇੱਕ ਪ੍ਰਚਾਰਕ ਦੂਜੇ ਦੀ ਨਿੰਦਿਆ ਕਰਕੇ ਚਲਿਆ ਜਾਂਦਾ ਹੈ, ਇੱਕ ਪ੍ਰਚਾਰਕ ਦੂਜੇ ਨੂੰ ਨੀਵਾਂ ਦਿਖਾ ਕੇ ਚਲਿਆ ਜਾਂਦਾ ਹੈ। ਪੰਕਤੀਆਂ ਵੀ ਚੁਣ ਚੁਣ ਕੇ ਲਿਆਉਂਦੇ ਆ ਤੇ ਆਪਣੇ ਨਾਲ ਆਪਣੇ ਹਿਸਾਬ ਦੇ ਅਰਥ ਕਰਕੇ ਇੱਕ ਦੂਜੇ ਨੂੰ ਨੀਵਾਂ ਦਿਖਾ ਕੇ ਕਹਿੰਦੇ ਆ ਲਓ ਜੀ ਹੋ ਗਈ ਕਥਾ। ਸਾਹਮਣੇ ਬੈਠੇ ਹੋਏ ਵਿਚਾਰੇ ਉਹ ਕਹਿੰਦੇ ਆਹੀ ਗੱਲਾਂ ਤੁਸੀਂ ਅਖਬਾਰਾਂ 'ਚ ਪੜ੍ਹਦੇ ਆ, ਇੱਕ ਦੂਜੇ ਨੂੰ ਭੰਡੀ ਜਾ ਰਿਹਾ, ਖਬਰਾਂ 'ਚ ਸੁਣਦੇ ਆ, ਇੱਕ ਦੂਜੇ ਨੂੰ ਭੰਡੀ ਜਾ ਰਿਹਾ। ਕਥਾ ਤਾਂ ਅਸੀਂ ਤਾਂ ਸੁਣਨ ਆਏ ਸੀ, ਕੋਈ ਰੱਬ ਦੇ ਘਰ ਦੀ ਗੱਲ ਸੁਣਦੇ ਜੀ, ਕਿਵੇਂ ਸਿਮਰਨ ਕਰੀਦਾ, ਕਿਵੇਂ ਧਿਆਨ ਲਾਈਦਾ, ਸੇਵਾ ਨਾਲ ਕੀ ਮਿਲਦਾ, ਨਾਮ ਜਪ ਕੇ ਕੀ ਮਿਲਦਾ, ਅੰਮ੍ਰਿਤ ਵੇਲਾ ਕਿਵੇਂ ਸੰਭਾਲਣਾ, ਸਿੱਖਣ ਤਾਂ ਅਸੀਂ ਇਹ ਆਏ ਸੀ, ਪਰ ਇੱਥੇ ਵੀ ਨਿੰਦਿਆ ਚੁਗਲੀ ਹੋ ਰਹੀ ਹੈ, ਇੱਥੇ ਵੀ ਨਿੰਦਿਆ ਚੁਗਲੀ ਹੋ ਰਹੀ ਹੈ। ਬੜੀ ਅਫਸੋਸ ਦੀ ਗੱਲ ਹੈ, ਅੱਜ ਇੰਨਾ ਮਿਆਰ ਨੀਵਾਂ ਚਲਿਆ ਗਿਆ ਸਾਡੇ ਪ੍ਰਚਾਰਕਾਂ ਦਾ, ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਆਪਣੇ ਹੀ ਗੁਰ ਭਾਈ ਪ੍ਰਚਾਰਕ ਭਰਾਵਾਂ ਦੀ ਨਿੰਦਿਆ ਕਰਕੇ, ਸਮਾਂ ਪੂਰਾ ਕਰਕੇ, ਸੰਗਤ ਦੇ ਪੱਲੇ ਪਤਾ ਨਹੀਂ ਉਹ ਕੀ ਪਾ ਕੇ ਤੇ ਪੈਸੇ ਲੈ ਕੇ ਚਲੇ ਜਾਂਦੇ ਆ। ਸੰਗਤ ਵਿਚਾਰੀ ਉੱਥੇ ਦੀ ਉੱਥੇ ਖੜੀ ਰਹਿ ਜਾਂਦੀ, ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਇਹਨਾਂ ਚੋਂ ਸੱਚ ਕੌਣ ਬੋਲ ਰਿਹਾ, ਝੂਠ ਕੌਣ ਬੋਲ ਰਿਹਾ। ਇਹ ਬੜੀ ਬੜੀ ਤਰਾਸਦੀ ਅੱਜ ਸਾਡੀ ਕੌਮ ਦੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਥੇ ਰੂਹਾਨੀਅਤ ਦੀ ਕਥਾ, ਇੱਥੇ ਤਾਂ ਸਿਮਰਨ ਦੀਆਂ ਗੱਲਾਂ, ਇੱਥੇ ਪ੍ਰਮਾਤਮਾ ਦੇ ਗੁਣਾਂ ਦੀਆਂ ਚਰਚਾਵਾਂ ਹੋਣੀਆਂ। ਮੈਂ ਤਾਂ ਹੀ ਅੱਜ ਇਹ ਵਿਸ਼ਾ ਨਿੰਦਿਆ ਦਾ ਲਿਆ ਕਿ ਨਿੰਦਿਆ ਦਾ ਰੂਪ ਕੀ ਹੈ। ਨਿੰਦਿਆ ਉਹਨੂੰ ਕਹਿੰਦੇ ਆ ਜਿਹੜੀ ਕਿਸੇ ਦੇ ਗੁਣਾਂ ਨੂੰ ਔਗਣ ਬਣਾ ਕੇ ਪੇਸ਼ ਕੀਤੀ ਜਾਵੇ। ਚਲੋ ਕਿਸੇ ਤੋਂ ਗਲਤੀ ਹੋਈ, ਇੱਕ ਵਾਰੀ ਦੱਸਿਆ, ਠੀਕ ਹੈ, ਗੱਲ ਮੁੱਕ ਗਈ ਵੀ ਹਾਂ ਜੀ ਆਹ ਚਰਚਾ ਚੱਲ ਰਹੀ ਹੈ ਉੱਥੇ, ਜੇ ਉਹਨੂੰ ਵਾਰ-ਵਾਰ ਰਿਪੀਟ ਕਰੀ ਜਾਣਾ, ਇਹ ਨਿੰਦਿਆ। ਜਾਂ ਆਪਣਾ ਪੱਖ ਉੱਚਾ ਕਰਨ ਲਈ ਦੂਜੇ ਨੂੰ ਨੀਵਾਂ ਦਿਖਾਈ ਜਾਣਾ। ਇੱਕ ਵਾਰੀ ਨਾ ਦੋ ਪਖੰਡੀ ਸਾਧੂ ਕਿਸੇ ਦੇ ਰੋਟੀ ਖਾਣ ਚਲੇ ਗਏ, ਉਹਨੇ ਪ੍ਰਸ਼ਾਦੇ ਤੇ ਬੁਲਾਇਆ। ਨਿੰਦਿਆ ਦੇਖੋ ਕਈ ਵਾਰ ਆਪਣਾ ਹੀ ਜਲੂਸ ਕਢਾ ਦਿੰਦੀ ਹੈ। ਜਦੋਂ ਇਨਸਾਨ ਕਿਸੇ ਨੂੰ ਨੀਵਾਂ ਦਿਖਾਉਣ ਵੱਲ ਤੁਰਦਾ ਨਾ, ਇੱਕ ਉਂਗਲ ਕਿਸੇ ਵੱਲ ਕਰਦੇ ਆ, ਤਿੰਨ ਆਪਣੇ ਵੱਲ ਵੀ ਤਾਂ ਹੁੰਦੀਆਂ ਨੇ ਨਾ। ਕਿਸੇ ਦੀਆਂ ਲੱਤਾਂ ਖਿੱਚਣ ਦਾ ਯਤਨ ਕਰਦੇ ਆ, ਕੋਈ ਗੱਲ ਸਾਡੀਆਂ ਵੀ ਤਾਂ ਖਿੱਚੇਗਾ ਨਾ। ਅਸੀਂ ਆਪਣੇ ਵੀ ਤਾਂ ਮਾਰਗ ਤੋਂ, ਆਪਣੀ ਵੀ ਮੰਜ਼ਿਲ ਤੋਂ ਭਟਕਦੇ ਆ।
ਤਾਂ ਉਹ ਦੋ ਸਾਧੂ ਕਿਸੇ ਦੇ ਘਰ ਪ੍ਰਸ਼ਾਦਾ ਛਕਣ ਗਏ। ਉਹ ਜਦੋਂ ਨੂੰ ਪ੍ਰਸ਼ਾਦਾ ਤਿਆਰ ਹੋ ਰਿਹਾ ਸੀ, ਉਹ ਦੋਨਾਂ ਦਾ ਅਲੱਗ-ਅਲੱਗ ਆਸਣ ਲੱਗਿਆ। ਹੁਣ ਉਹਦੇ ਲਈ ਤਾਂ ਵਿਚਾਰੇ ਦੋਨੇ ਹੀ ਸਤਿਕਾਰਯੋਗ ਨੇ। ਦੋਨਾਂ ਲਈ ਉਸੇ ਤਰ੍ਹਾਂ ਦੀ ਮੁੱਠੀ ਚਾਪੀ ਸੇਵਾ, ਦੋਨਾਂ ਦਾ ਬੜੇ ਪ੍ਰੇਮ ਨਾਲ ਮਾਨ ਸਨਮਾਨ ਕਰ ਰਿਹਾ। ਜਿਹੜਾ ਮਾੜਾ ਜਿਹਾ ਸੀਨੀਅਰ ਸੀ ਨਾ, ਉਹ ਬੜੀ ਤਕਲੀਫ ਕਰਨ ਲੱਗ ਗਿਆ ਵੀ ਇਹ ਮੇਰੇ ਤੋਂ ਜੂਨੀਅਰ ਹੈ, ਮੇਰੇ ਤੋਂ ਸਿੱਖਿਆ, ਮੇਰੇ ਤੋਂ ਛੋਟਾ ਹੈ, ਇਹਦਾ ਮੇਰੇ ਜਿੰਨਾ ਸਨਮਾਨ ਕਿਉਂ ਹੋ ਰਿਹਾ? ਨਿੰਦਿਆ ਕਈ ਵਾਰ ਤਮਾਸ਼ਾ ਬਣਾ ਦਿੰਦੀ ਹੈ। ਉਹਨੇ ਪੁੱਛ ਲਿਆ, ਕਹਿੰਦਾ ਵੀ ਜਿਹੜੇ ਦੂਜੇ ਸਾਧੂ ਨੇ ਕਿਵੇਂ ਨੇ? ਉਹ ਕਹਿੰਦਾ ਕਾਹਦਾ ਸਾਧੂ ਹੈ, ਤਾਂ ਗਧਾ ਹੈ, ਨਿਰਾ ਮੂਰਖ ਹੈ, ਇਹਨੂੰ ਤਾਂ ਧੇਲੇ ਦੀ ਅਕਲ ਨਹੀਂ ਹੈ, ਤਾਂ ਮੈਂ ਵੀ ਨਾਲ ਲੈ ਆਇਆ। ਕਹਿੰਦਾ ਜੀ ਅੱਛਾ। ਉਹ ਦੂਜੇ ਸਾਧੂ ਕੋਲ ਚਲਿਆ ਗਿਆ, ਕਹਿੰਦਾ ਜੀ ਇਹ ਜਿਹੜੇ ਸਾਧੂ ਨੇ ਬੜਾ ਮੈਨੂੰ ਤਾਂ ਗਿਆਨ ਧਿਆਨ ਲੱਗਦਾ, ਬੜੀ ਸੇਵਾ ਸਿਮਰਨ ਬੰਦਗੀ ਲੱਗਦੀ ਆ। ਕਹਿੰਦਾ ਕੋਈ ਸੇਵਾ ਸਿਮਰਨ ਬੰਦਗੀ ਨਹੀਂ, ਤਾਂ ਨਿਰਾ ਹੀ ਬੈਲ ਹੈ, ਨਿਰਾ ਹੀ ਪਸ਼ੂ ਆ, ਨਿਰਾ ਹੀ ਆਲਸੀ ਹੈ, ਇਹਨੂੰ ਤਾਂ ਸਾਧੂ ਕਹਿਣਾ ਵੀ ਗੁਨਾਹ। ਉਹ ਕਹਿੰਦਾ ਜੀ ਚਲੋ ਬੈਠੋ ਦੋਵੇਂ ਇਕੱਠੇ। ਉਹ ਥਾਲੀ ਦੇ ਵਿੱਚ ਇੱਕ ਚ ਤੂੜੀ ਪਾ ਲਿਆ, ਇੱਕ ਚ ਘਾਹ ਪਾ ਲਿਆ, ਦੋਵਾਂ ਦੇ ਸਾਹਮਣੇ ਰੱਖ ਦਿਓ। ਕਹਿੰਦਾ ਇਹ ਕੀ ਮਜ਼ਾਕ ਕਰ ਰਹੇ ਸੀ, ਸ਼ਰਾਪ ਦੇ ਕੇ ਤਬਾਹ ਕਰ ਦਿਆਂਗੇ। ਕਹਿੰਦਾ ਜੀ ਦੋਨਾਂ ਨੇ ਤੁਸੀਂ ਆਪਣੀ ਅਸਲੀਅਤ ਦੱਸੀ ਆ, ਮੈਂ ਇਹਨਾਂ ਨੂੰ ਪੁੱਛਿਆ, ਕਹਿੰਦਾ ਉਹ ਗਧਾ ਹੈ, ਤੁਹਾਨੂੰ ਪੁੱਛਿਆ ਤੁਸੀਂ ਕਿਹਾ ਇਹ ਬਲਦ ਹੈ, ਬੈਲ ਹੈ, ਪਸ਼ੂ ਹੈ, ਤੇ ਫਿਰ ਪਸ਼ੂਆਂ ਦਾ ਚਾਰਾ ਤਾਂ ਇਹੀ ਹੁੰਦਾ ਹੈ, ਤੇ ਇਹਨੂੰ ਛਕੋ ਫਿਰ। ਹੁਣ ਨਿੰਦਿਆ ਕਈ ਵਾਰ ਆਪਣੀ ਅਕਲ ਦਾ ਜਲੂਸ ਕਢਾ ਦਿੰਦੀ ਹੈ। ਦੂਜੇ ਨੂੰ ਨੀਵਾਂ ਦਿਖਾਉਂਦਾ ਬੰਦਾ ਆਪ ਹੀ ਕਈ ਵਾਰ ਨੀਵੀਂ ਥਾਂ ਤੇ ਜਾ ਖੜਦਾ ਹੈ। ਕਬੀਰ ਸਾਹਿਬ ਦੀ ਜਿੱਥੇ ਸਾਰੇ ਲੋਕ ਚਰਚਾ ਕਰ ਰਹੇ ਆ, ਉੱਥੇ ਇੱਕ ਫਕੀਰੀ ਲਿਬਾਸ ਚੋਂ ਵੀ ਸਾਧੂ ਹੈ, ਪਖੰਡੀ ਹੈ। ਪਰ ਤਾਂ ਹੀ ਤਾਂ ਕਬੀਰ ਸਾਹਿਬ ਨੇ ਕਿਹਾ, ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਏ ਨ ਤੱਗ, ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਜਿਹੜੇ ਨੇ ਇੰਨਾ ਤਾਮਝਾਮ ਕੀਤਾ ਹੋਵੇ ਨਾ, ਆਪਣੇ ਆਲੇ ਦੁਆਲੇ ਬੜਾ ਹਾਰ ਸ਼ਿੰਗਾਰ ਚੇਲੇ ਚਪਟੇ ਇਕੱਠੇ ਕੀਤੇ ਹੋਣ, ਕਹਿੰਦੇ ਉਹ ਬਨਾਰਸ ਦਾ ਠੱਗ ਹੀ ਹੁੰਦਾ, ਇਸ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਉਹਨੇ ਹਰ ਰੋਜ਼ ਕਬੀਰ ਸਾਹਿਬ ਦੀ ਕਥਾ ਵਿੱਚ ਨਿੰਦਿਆ ਕਰਨੀ, ਰੱਜ ਕੇ ਕਰਨੀ। ਤੇ ਉਸ ਕਥਾ ਦੇ ਵਿੱਚ ਕਬੀਰ ਸਾਹਿਬ ਦਾ ਆਪਣਾ ਪੁੱਤਰ ਭਾਈ ਕਮਾਲਾ ਵੀ ਜਾਂਦਾ ਹੈ। ਭਾਈ ਕਮਾਲੇ ਨੇ ਆ ਕੇ ਦੱਸਿਆ, ਕਹਿੰਦਾ ਪਿਤਾ ਜੀ ਮੈਂ ਫਲਾਨਿਆਂ ਦੀ ਕਥਾ ਸੁਣਨ ਜਾਂਦਾ, ਪਰ ਉਹ ਤਾਂ ਵਿਚਾਰਾ ਨਿੰਦਿਆ ਹੀ ਕਰੀ ਜਾਂਦਾ, ਤੁਹਾਡੀ ਖਾਸ ਕਰਕੇ ਕਰਦਾ, ਬੜਾ ਭੰਡਦਾ, ਬੜਾ ਨਿੰਦਦਾ। ਕਬੀਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਤੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਤੈਂ ਇਸੇ ਤਰ੍ਹਾਂ ਹੀ ਰੋਜ਼ ਕਥਾ ਸੁਣਨ ਜਾਣਾ, ਪਰ ਇੱਕ ਕੰਮ ਹੋਰ ਕਰ, ਉਹਦੇ ਲਈ ਜਦੋਂ ਜਾਵੇਂ ਘਰੋਂ ਚੰਗਾ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਜਾਇਆ ਕਰ। ਤੇਰੀ ਮਾਤਾ ਨੂੰ ਕਹੀਂ ਬੜੀ ਰੂਹ ਨਾਲ ਭੋਜਨ ਪ੍ਰਸ਼ਾਦਾ ਤਿਆਰ ਕਰੇ ਤਾਂ ਰੋਜ਼ ਉਹਨੂੰ ਛਕਾ ਕੇ ਆਉਣਾ। ਹੁਣ ਕੁਦਰਤੀ ਗੱਲ ਹੈ, ਜਦੋਂ ਕੋਈ ਵੱਖਰੀ ਜਿਹੀ ਭੇਟਾ ਸਾਨੂੰ ਦਵੇ, ਵਧੀਆ ਤਰੀਕੇ ਨਾਲ ਕੋਈ ਸੇਵਾ ਕਰੇ ਤੇ ਧਿਆਨ ਤਾਂ ਜਾਂਦਾ ਹੀ ਆ ਨਾ। ਉਹ ਇੱਕ ਦਿਨ ਉਹ ਫਕੀਰ ਬੈਠਾ ਸੀ ਤੇ ਸਾਰਿਆਂ ਨਾਲ ਬਚਨ ਬਿਲਾਸ ਹੋ ਰਹੇ, ਤੇ ਉਹਨੇ ਪੁੱਛਿਆ, ਨੌਜਵਾਨਾ ਰੋਜ਼ ਬੜੀ ਸੇਵਾ ਕਰਦਾ, ਸਮੇਂ ਨਾਲ ਆਉਣਾ, ਸਮੇਂ ਨਾਲ ਜਾਣਾ, ਪ੍ਰਸ਼ਾਦਾ ਬੜਾ ਵਧੀਆ ਹੁੰਦਾ, ਭੋਜਨ ਬੜਾ ਵਧੀਆ ਛਕਾਉਣਾ, ਕੀ ਨਾਮ ਹੈ ਤੇਰਾ, ਕਿੱਥੋਂ ਆਉਣਾ, ਕਿਹਦਾ ਬੱਚਾ ਹੈ? ਕਹਿੰਦਾ ਜੀ ਨਾਮ ਕਮਾਲਾ, ਮੈਂ ਕਬੀਰ ਸਾਹਿਬ ਦਾ ਪੁੱਤਰ ਹਾਂ। ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ। ਕਬੀਰ ਸਾਹਿਬ ਦਾ ਮੈਂ ਜਿਹਦੀ ਨਿੰਦਿਆ ਇੰਨੀ ਕਰਦਾ, ਜਿਹਦੇ ਲਈ ਭੰਡੀ ਪ੍ਰਚਾਰ ਇੰਨਾ ਕਰਦਾ, ਮੇਰੇ ਲਈ ਪ੍ਰਸ਼ਾਦਾ ਭੇਜ ਰਿਹਾ।
ਜਿੰਨੇ ਹੋਰ ਬੈਠੇ ਉਹਨਾਂ ਨੂੰ ਦੱਸ ਰਿਹਾ, ਕਹਿੰਦਾ ਦੇਖੋ ਕਬੀਰ ਸਾਹਿਬ ਸੱਚੀ ਮੁੱਚੀ ਰੱਬ ਦੇ ਭਗਤ ਨੇ, ਮੈਂ ਇੰਨਾ ਬੁਰਾ ਭਲਾ ਉਹਨਾਂ ਨੂੰ ਕਥਾ ਵਿੱਚ ਬੋਲਦਾ, ਉਹਨਾਂ ਦਾ ਪੁੱਤ ਰੋਜ਼ ਕਥਾ ਸੁਣਨ ਆਉਂਦਾ ਹੈ, ਕਬੀਰ ਸਾਹਿਬ ਇਹਦੇ ਹੱਥ ਮੇਰੇ ਲਈ ਲੰਗਰ ਪ੍ਰਸ਼ਾਦਾ ਭੇਜਦੇ ਆ, ਪਰ ਅੱਜ ਤੋਂ ਬਾਅਦ ਮੈਂ ਕਬੀਰ ਸਾਹਿਬ ਦੀ ਹੁਣ ਨਿੰਦਿਆ ਨਹੀਂ ਕਰਾਂਗਾ, ਮੈਂ ਅੱਜ ਤੋਂ ਬਾਅਦ ਉਹਨਾਂ ਦੀ ਉਸਤਤ ਵਡਿਆਈ ਕਰਿਆ ਕਰਾਂਗਾ। ਤੇ ਜਦੋਂ ਜਾ ਕੇ ਕਮਾਲੇ ਨੇ ਕਬੀਰ ਸਾਹਿਬ ਨੂੰ ਦੱਸਿਆ ਕਿ ਪਿਤਾ ਜੀ ਉਹ ਕਹਿੰਦਾ ਮੈਂ ਅੱਜ ਤੋਂ ਬਾਅਦ ਤੁਹਾਡੀ ਨਿੰਦਿਆ ਨਹੀਂ ਕਰਨੀ, ਕਬੀਰ ਸਾਹਿਬ ਕਹਿੰਦੇ ਅੱਜ ਤੋਂ ਬਾਅਦ ਉਹਦੀ ਰੋਟੀ ਵੀ ਬੰਦ, ਅੱਜ ਤੋਂ ਬਾਅਦ ਉਹਦਾ ਪ੍ਰਸ਼ਾਦਾ ਵੀ ਬੰਦ। ਕਹਿੰਦੇ ਜੀ ਫਿਰ ਕਹਿੰਦੇ ਉਹਨੂੰ ਕਹੀਂ ਤੂੰ ਸਾਡਾ ਕੰਮ ਕਰਦਾ ਸੀ, ਤੂੰ ਸਾਡੀ ਮਜ਼ਦੂਰੀ ਕਰਦਾ ਸੀ, ਉਹਦੇ ਬਦਲੇ ਤੈਨੂੰ ਮਜ਼ਦੂਰੀ ਮਿਲਦੀ ਸੀ, ਤੂੰ ਕੰਮ ਹੀ ਇੰਨਾ ਵੱਡਾ ਕਰ ਰਿਹਾ ਸੀ, ਨਿੰਦਕ ਹਮਰੇ ਕੱਪੜੇ ਧੋਈ, ਤੂੰ ਸਾਡੇ ਰੋਜ਼ ਨਿੰਦਿਆ ਕਰਕੇ ਕੱਪੜੇ ਧੋ ਰਿਹਾ ਸੀ, ਮੈਲ ਧੋ ਰਿਹਾ ਸੀ, ਉਹਦੇ ਬਦਲੇ ਤੈਨੂੰ ਮਜ਼ਦੂਰੀ ਦੇ ਰਹੀ, ਤੂੰ ਕੰਮ ਛੱਡ ਦਿੱਤਾ ਤੇ ਅੱਜ ਤੋਂ ਬਾਅਦ ਤੈਨੂੰ ਰੋਟੀ ਪਾਣੀ ਵੀ ਬੰਦ। ਉਹ ਫਕੀਰ ਫਿਰ ਕਬੀਰ ਸਾਹਿਬ ਨੂੰ ਮਿਲਣ ਵਾਸਤੇ ਆਇਆ, ਕਬੀਰ ਸਾਹਿਬ ਦੇ ਚਰਨੀ ਲੱਗਿਆ, ਕਬੀਰ ਸਾਹਿਬ ਨੇ ਗਲ ਨਾਲ ਲਾ ਕੇ ਉਹਨੂੰ ਇੰਨਾ ਪਿਆਰ ਦਿੱਤਾ ਤੇ ਕਹਿੰਦੇ ਠੀਕ ਆ, ਮੇਰੇ ਥੋੜੇ ਜਿਹੇ ਉਪਰਾਲੇ ਨਾਲ ਅੱਜ ਤੇਰੇ ਅੰਦਰੋਂ ਨਿੰਦਿਆ ਦਾ ਰੋਗ ਖਤਮ ਹੋ ਗਿਆ। ਕਹਿੰਦੇ ਅੱਜ ਤੋਂ ਬਾਅਦ ਨਾ ਕਿਸੇ ਦੀ ਨਿੰਦਿਆ ਕਰਨੀ ਤੇ ਨਾ ਹੀ ਬੇਲੋੜੀ ਕਿਸੇ ਦੀ ਉਸਤਤ ਕਰਨੀ ਹੈ।